ਕਿਸੇ ਸੂਬੇ ਦਾ ਚੁਣਿਆ ਮੁੱਖ ਮੰਤਰੀ ਪ੍ਰਾਈਮ ਮਿਨਿਸਟਰ ਕੋਲ ਟਾਈਮ ਮੰਗਦਾ, ਸੋ ਡੈਫੀਨਿਟਲੀ ਪ੍ਰਾਇਓਰਟੀ ਤੇ ਉਹਨੂੰ ਅਪਾਇੰਟਮੈਂਟ ਦੇਣੀ ਚਾਹੀਦੀ, ਉਹ ਖਾਸ ਕਰ ਜਿਹੜਾ ਮੁਸ਼ਕਲ ਦੌਰ ਚੋਂ ਗੁਜ਼ਰ ਰਿਹਾ। ਲੇਕਿਨ ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਜਿੱਥੇ ਬੀਜੇਪੀ ਰੂਲਡ ਸਟੇਟ ਨਹੀਂ ਹੈ, ਉਹਨਾਂ ਦੇ ਮੁੱਖ ਮੰਤਰੀਆਂ ਨੂੰ ਵੀ ਸਮੇਂ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਹੈ ਨਹੀਂ, ਇਲੈਕਸ਼ਨ ਕੈਂਪੇਨ ਲਈ ਉਹਨਾਂ ਕੋਲ ਸਮਾਂ ਹੈਗਾ। ਉਹ ਇਸ ਤੋਂ ਸਾਬਿਤ ਹੁੰਦਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਨਾ ਤੇ ਪੰਜਾਬ ਦੇ ਕਿਸਾਨਾਂ ਨੂੰ, ਨਾ ਕਿਸਾਨੀ ਨੂੰ ਪਸੰਦ ਕਰਦੀ ਹੈ, ਨਾ ਇਹਨਾਂ ਨੂੰ ਇਸ ਮੁਸ਼ਕਲ ਘੜੀ 'ਚ ਕੋਈ ਸਹਿਯੋਗ ਦੇਣ ਲਈ ਤਿਆਰ ਹੈ। ਸਟੇਟ ਡਿਜ਼ਾਸਟਰ ਰਿਲੀਫ ਫੰਡ ਹੈ, ਉਹਨੂੰ ਯੂਟਿਲਾਈਜੇਸ਼ਨ ਕਰਨ ਦੀ ਵਕਾਲਤ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਉਹਦੀਆਂ ਜਿਹੜੀਆਂ ਗਾਈਡਲਾਈਨ ਇੰਨੀਆਂ ਸਟ੍ਰਿਕਟ ਹੈ ਕਿ ਆਮ ਬੰਦੇ ਨੂੰ ਉਹਦਾ ਕੋਈ ਫਾਇਦਾ ਨਹੀਂ ਹੋ ਰਿਹਾ। ਨਾ ਤਾਂ ਉਹਦੇ 'ਚ ਕੋਈ ਫਲੈਕਸੀਬਿਲਿਟੀ ਕੀਤੀ ਜਾ ਰਹੀ, ਨਾ ਅਮੈਂਡਮੈਂਟ ਕੀਤੀ ਜਾ ਰਹੀ, ਨਾ ਕੋਈ ਸਪੈਸ਼ਲ ਪੈਕੇਜ ਜਿਹੜਾ ਵਾਰ-ਵਾਰ ਪੰਜਾਬ ਸਰਕਾਰ ਨੇ ਮੰਗਿਆ ਹੈ। ਇਹ ਕਹਿਣਾ ਆ ਕਿ ਹਰੇਕ ਸਟੇਟ ਦੀ ਪਰਿਸਥਿਤੀ ਦੇ ਹਿਸਾਬ ਨਾਲ ਸਰਕਾਰੀ ਫੰਡ ਯੂਟਿਲਾਈਜੇਸ਼ਨ ਕਰਨ ਦੀ ਉਹਦੀ ਇਜਾਜ਼ਤ ਹੋਣੀ ਚਾਹੀਦੀ, ਖਾਸ ਕਰ ਜਦੋਂ ਕੋਈ ਨੈਚੁਰਲ ਕਲੈਮਿਟੀ। ਕਹਿ ਰਹੇ ਵੀ ਬਾਰਾਂ ਹਜ਼ਾਰ ਕਰੋੜ ਦਾ ਫਾਇਦਾ ਹੀ ਨਹੀਂ ਹੈ ਜਦੋਂ ਲੋਕਾਂ ਨੂੰ ਹੋ ਰਿਹਾ, ਤੇ ਜਾਂ ਜਾਂ ਤੁਸੀਂ ਤੇ ਉਹਦੀ ਅਮੈਂਡਮੈਂਟ ਕਰਕੇ ਉਹਨੂੰ ਫਲੈਕਸੀਬਲ ਕਰ ਦਿਓ ਤਾਂ ਕਿ ਉਹਦਾ ਫਾਇਦਾ ਲਿਆ ਜਾ ਸਕੇ, ਆਮ ਲੋਕਾਂ ਨੂੰ ਫਾਇਦਾ ਪਹੁੰਚਾਇਆ ਜਾ ਸਕੇ। ਅਦਰਵਾਈਜ਼ ਪੰਜਾਬ ਵਾਸਤੇ ਸਪੈਸ਼ਲ ਪੈਕੇਜ ਨਾ।
भगवंत मान की गृह मंत्री के साथ बैठक हुई है। बैठक के बाद गृह मंत्रालय से एक प्रेस नोट जारी हुआ है। किस तरीके से आप पूरे इस घटनाक्रम को देखते हैं?
ਗੱਲ ਇਹ ਹੈ ਵੀ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ 'ਚ ਬਹੁਤ ਵੱਡੇ ਸਤਰ 'ਤੇ ਤਬਾਹੀ ਹੋਈ ਹੈ ਪਿਛਲੇ ਦਿਨਾਂ 'ਚ ਬਾਰਿਸ਼ ਨਾਲ, ਹੜ੍ਹਾਂ ਨਾਲ। ਪਹਾੜਾਂ ਤੋਂ ਜਿਸ ਤਰੀਕੇ ਨਾਲ ਪਾਣੀ ਆਇਆ, ਪੰਜਾਬ ਦੇ ਤਕਰੀਬਨ ਪੰਜ ਲੱਖ ਏਕੜ ਖੇਤੀ ਜਿਹੜੀ ਹੈ, ਖੜ੍ਹੀ ਫਸਲ ਜਿਹੜੀ ਹੈ ਉਹ ਤਬਾਹ ਹੋ ਗਈ। ਹਜ਼ਾਰਾਂ ਕਿਲੋਮੀਟਰ ਸੜਕਾਂ ਖਤਮ ਹੋ ਗਈਆਂ, ਸਕੂਲ, ਕਾਲਜ, ਹਸਪੀਟਲ ਔਰ ਲੋਕਾਂ ਦੇ ਘਰ ਤੱਕ ਜਿਹੜੇ ਤਬਾਹ ਹੋ। ਔਰ ਪ੍ਰਧਾਨ ਮੰਤਰੀ ਜੀ ਵੀ ਦੌਰਾ ਕਰਕੇ ਆਏ ਸੀ, ਸਾਡੇ ਸਰਕਾਰ ਨੇ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਸਾਰਾ ਵਿਸ਼ਾ। ਮਾਣਯੋਗ ਮੁੱਖ ਮੰਤਰੀ ਜੀ ਕਿਉਂਕਿ ਪਿਛਲੇ ਕਈ ਦਿਨ ਤੋਂ ਅਪਾਇੰਟਮੈਂਟ ਮੰਗ ਰਹੇ ਸੀ ਪ੍ਰਧਾਨ ਮੰਤਰੀ ਸਾਹਿਬ ਨਾਲ। ਤਰੀਕਾ ਤੇ ਇਹ ਹੋਣਾ ਚਾਹੀਦਾ, ਜਦੋਂ ਦੇਸ਼ ਕਿਸੇ ਸੂਬੇ ਦਾ ਚੁਣਿਆ ਮੁੱਖ ਮੰਤਰੀ ਪ੍ਰਾਈਮ ਮਿਨਿਸਟਰ ਕੋਲ ਟਾਈਮ ਮੰਗਦਾ, ਸੋ ਡੈਫੀਨਿਟਲੀ ਪ੍ਰਾਇਓਰਟੀ ਤੇ ਉਹਨੂੰ ਅਪਾਇੰਟਮੈਂਟ ਦੇਣੀ ਚਾਹੀਦੀ, ਉਹ ਖਾਸ ਕਰ ਜਿਹੜਾ ਮੁਸ਼ਕਲ ਦੌਰ ਚੋਂ ਗੁਜ਼ਰ ਰਿਹਾ। ਲੇਕਿਨ ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਜਿੱਥੇ ਬੀਜੇਪੀ ਰੂਲਡ ਸਟੇਟ ਨਹੀਂ ਹੈ, ਉਹਨਾਂ ਦੇ ਮੁੱਖ ਮੰਤਰੀਆਂ ਨੂੰ ਵੀ ਸਮੇਂ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਹੈ ਨਹੀਂ, ਇਲੈਕਸ਼ਨ ਕੈਂਪੇਨ ਲਈ ਉਹਨਾਂ ਕੋਲ ਸਮਾਂ ਹੈਗਾ। ਲੇਕਿਨ ਕੱਲ੍ਹ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਕੇ ਗਏ ਆ ਤਾਂ ਜਿਹੜਾ ਆਫਿਸ 'ਚ ਬੈਠ ਕੇ ਕਿਹਾ ਗਿਆ ਹੈ ਭਾਰਤ ਸਰਕਾਰ ਵੱਲੋਂ ਮੁੱਖ ਮੰਤਰੀ ਜੀ ਨੂੰ, ਉਹ ਤੇ ਕਿਹਾ ਵੀ ਅਸੀਂ ਸਹਿਯੋਗ ਕਰਾਂਗੇ ਹਰ ਤਰੀਕੇ ਨਾਲ, ਔਰ ਜਿਹੜਾ ਇਹ ਪੈਸਾ ਵੀ ਦਿੱਤਾ ਹੈ ਇਹ ਟੋਕਨ ਮਨੀ ਹੈ, ਔਰ ਪ੍ਰਾਈਮ ਮੁੱਖ ਮੰਤਰੀ ਜੀ ਨੇ ਸਾਰਾ ਬਰੀਫ ਕੀਤਾ ਹੈ ਮੀਡੀਆ ਦੇ ਲੋਕਾਂ ਨੂੰ। ਲੇਕਿਨ ਉਸ ਤੋਂ ਬਾਅਦ ਜੋ ਪ੍ਰੈਸ ਨੋਟ ਆਇਆ ਹੈ ਬੀਜੇਪੀ ਸਰਕਾਰ ਦਾ, ਉਹ ਬਹੁਤ ਦੁਖਦਾਈ ਹੈ। ਉਹ ਇਸ ਤੋਂ ਸਾਬਿਤ ਹੁੰਦਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਨਾ ਤੇ ਪੰਜਾਬ ਦੇ ਕਿਸਾਨਾਂ ਨੂੰ, ਨਾ ਕਿਸਾਨੀ ਨੂੰ ਪਸੰਦ ਕਰਦੀ ਹੈ, ਨਾ ਇਹਨਾਂ ਨੂੰ ਇਸ ਮੁਸ਼ਕਲ ਘੜੀ 'ਚ ਕੋਈ ਸਹਿਯੋਗ ਦੇਣ ਲਈ ਤਿਆਰ ਹੈ। ਔਰ ਲਗਾਤਾਰ ਜਿਹੜਾ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੈ, ਉਹਨੂੰ ਯੂਟਿਲਾਈਜੇਸ਼ਨ ਕਰਨ ਦੀ ਵਕਾਲਤ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਉਹਦੀਆਂ ਜਿਹੜੀਆਂ ਗਾਈਡਲਾਈਨ ਇੰਨੀਆਂ ਸਟ੍ਰਿਕਟ ਹੈ ਕਿ ਆਮ ਬੰਦੇ ਨੂੰ ਉਹਦਾ ਕੋਈ ਫਾਇਦਾ ਨਹੀਂ ਹੋ ਰਿਹਾ। ਨਾ ਤਾਂ ਉਹਦੇ 'ਚ ਕੋਈ ਫਲੈਕਸੀਬਿਲਿਟੀ ਕੀਤੀ ਜਾ ਰਹੀ, ਨਾ ਅਮੈਂਡਮੈਂਟ ਕੀਤੀ ਜਾ ਰਹੀ, ਨਾ ਕੋਈ ਸਪੈਸ਼ਲ ਪੈਕੇਜ, ਜਿਹੜਾ ਵਾਰ-ਵਾਰ ਪੰਜਾਬ ਸਰਕਾਰ ਨੇ ਮੰਗਿਆ ਹੈ ਕਿ ਸਾਨੂੰ ਜੀ ਐਸ ਟੀ ਤੋਂ ਐਗਜ਼ੈਂਪਸ਼ਨ ਮਿਲੇ, ਸਾਡਾ ਅੱਠ ਅੱਠ ਤੋਂ ਦਸ ਹਜ਼ਾਰ ਕਰੋੜ ਰੁਪਇਆ ਸਾਡਾ ਆਪਣਾ ਪੈਂਡਿੰਗ ਹੈ ਭਾਰਤ ਸਰਕਾਰ ਵੱਲੋਂ, ਉਹ ਰਿਲੀਜ਼ ਕਰੇ, ਤਾਂ ਇੱਕ ਵੱਡਾ ਪੈਕੇਜ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਰੀਹੈਬਿਲਿਟੇਟ ਕਰਕੇ ਮੁੜ ਪੈਰਾਂ ਤੇ ਖੜਿਆ ਜਾ ਕਰਿਆ ਜਾ ਸਕੇ।
सर, उसके बाद बारह हज़ार करोड़ का भी जिक्र जो है उसमें किया गया है।
ਨਹੀਂ, ਬਾਰਾਂ ਹਜ਼ਾਰ ਦਾ ਮੈਂ ਤੁਹਾਨੂੰ ਦੱਸਿਆ ਨਾ ਵੀ ਉਹ ਸਟੇਟ ਡਿਜ਼ਾਸਟਰ ਰਿਲੀਫ ਫੰਡ ਹੈ, ਲੇਕਿਨ ਅਨਫੋਰਚੂਨੇਟਲੀ ਪੂਰੇ ਦੇਸ਼ 'ਚ ਜਿਹੜੀਆਂ ਇਹਨੂੰ ਯੂਜ਼ ਕਰਨ ਦੀਆਂ ਤੌਰ ਤਰੀਕੇ ਆ, ਗਾਈਡਲਾਈਨਾਂ, ਉਹ ਇੱਕ ਜਿਹੀਆਂ। ਹਰੇਕ ਸਟੇਟ ਦੇ ਆਪਣੇ ਪੈਮਾਨੇ ਹੈ, ਆਪਣੀ ਰੂਪਰੇਖਾ ਹੈ, ਆਪਣਾ ਸਰੂਪ ਹੈ ਔਰ ਉੱਥੋਂ ਦੀਆਂ ਪਰਿਸਥਿਤੀਆਂ ਅਲੱਗ-ਅਲੱਗ ਹੈ। ਸੋ ਮੇਰਾ ਇੱਕ ਤੇ ਇਹ ਕਹਿਣਾ ਆ ਕਿ ਹਰੇਕ ਸਟੇਟ ਦੀ ਪਰਿਸਥਿਤੀ ਦੇ ਹਿਸਾਬ ਨਾਲ ਸਰਕਾਰੀ ਫੰਡ ਯੂਟਿਲਾਈਜੇਸ਼ਨ ਕਰਨ ਦੀ ਉਹਦੀ ਇਜਾਜ਼ਤ ਹੋਣੀ ਚਾਹੀਦੀ, ਖਾਸ ਕਰ ਜਦੋਂ ਕੋਈ ਨੈਚੁਰਲ ਕਲੈਮਿਟੀ ਹੈ, ਉਸ ਸਮੇਂ ਉਹਦਾ ਜੋ ਉਹਦਾ ਖਰਚ ਕਰਨ ਦਾ ਤਰੀਕਾ ਉਹ ਬਦਲਣਾ ਚਾਹੀਦਾ ਔਰ ਫਲੈਕਸੀਬਲ ਹੋਣਾ ਚਾਹੀਦਾ। ਉਹ ਨਹੀਂ ਹੋ ਰਿਹਾ ਔਰ ਇਸ ਕਰਕੇ ਅਸੀਂ ਕਹਿ ਰਹੇ ਵੀ ਬਾਰਾਂ ਹਜ਼ਾਰ ਕਰੋੜ ਦਾ ਫਾਇਦਾ ਹੀ ਨਹੀਂ ਹੈ ਜਦੋਂ ਲੋਕਾਂ ਨੂੰ ਹੋ ਰਿਹਾ, ਤੇ ਜਾਂ ਜਾਂ ਤੁਸੀਂ ਤੇ ਉਹਦੀ ਅਮੈਂਡਮੈਂਟ ਕਰਕੇ ਉਹਨੂੰ ਫਲੈਕਸੀਬਲ ਕਰ ਦਿਓ ਤਾਂ ਕਿ ਉਹਦਾ ਫਾਇਦਾ ਲਿਆ ਜਾ ਸਕੇ, ਆਮ ਲੋਕਾਂ ਨੂੰ ਫਾਇਦਾ ਪਹੁੰਚਾਇਆ ਜਾ ਸਕੇ। ਅਦਰਵਾਈਜ਼ ਪੰਜਾਬ ਵਾਸਤੇ ਸਪੈਸ਼ਲ ਪੈਕੇਜ ਨਾ ਹੋ ਸਕੇ।
इस पूरे मामले पर लगता है कि राजनीति कर रही है केंद्र सरकार?
ਤੇ ਇਹ ਤੇ ਸਾਬਿਤ ਹੋ ਰਿਹਾ ਹੈ ਹੋ ਰਿਹਾ ਹੈ ਵੀ ਕਿਉਂ ਕਿ ਲਗਾਤਾਰ ਤੁਸੀਂ ਦੇਖਿਆ ਹਰ ਰੋਜ਼ ਕੇਂਦਰ ਸਰਕਾਰ ਦੇ ਮੰਤਰੀ ਜਿਹੜੇ ਆ ਜ਼ਰੂਰ ਜਾਂਦੇ ਆ, ਉਹ ਵਿਜ਼ਿਟ ਕਰਦੇ ਆ ਔਰ ਫੋਟੋ ਖਿਚਾ ਕੇ ਆ ਜਾਂਦੇ ਆ, ਲੇਕਿਨ ਹਜੇ ਤੱਕ ਤੁਸੀਂ ਦੇਖਿਆ ਹੋਣਾ ਕੋਈ ਮਾਲੀ ਮਦਦ ਜਿਹਨੂੰ ਕਹਿ ਦੋ, ਜਿਹਦੇ ਨਾਲ ਰੀਹੈਬਿਲੀਟੇਸ਼ਨ ਕੀਤੀ ਜਾਵੇ, ਉਹਨੂੰ ਕੰਪਨਸੇਟ ਕੀਤਾ ਜਾਵੇ, ਉਹਦੀ ਫਸਲ ਦਾ ਮੁੱਲ ਦਿੱਤਾ ਜਾਵੇ, ਉਹਨੂੰ ਲੈ ਕੇ ਭਾਰਤ ਸਰਕਾਰ ਦਾ ਰਵੱਈਆ ਬਿਲਕੁਲ ਜੋ ਹੈ ਬਹੁਤ ਨੈਗੇਟਿਵ ਹੈ।